ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ prtc ਤੇ PUNBUS ਦੀ ਹੜਤਾਲ ਚੱਲ ਰਹੀ ਹੈ, ਸਵਾਰੀਆਂ ਖੱਜਲ ਖਰਾਬ ਹੋ ਰਹੀਆਂ ਨੇ ਤੇ ਅੱਜ ਵੀ ਜਿਹੜੇ ਮੁਲਾਜ਼ਮ ਹੈਗੇ ਨੇ, ਚਾਹੇ ਉਹ ਰੋਡਵੇਜ਼ ਦੇ ਹੋਣ, ਚਾਹੇ ਉਹ PUNBUS ਦੇ, ਚਾਹੇ prtc ਦੇ, ਅੱਜ ਵੀ ਹੜਤਾਲ ਤੇ ਬੈਠੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਕੱਲ੍ਹ Transport ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਨਾਲ ਕਾਫੀ ਲੰਬਾ ਸਮਾਂ ਮੀਟਿੰਗ ਚੱਲੀ ਹੈ ਔਰ ਮੀਟਿੰਗ ਜਿਹੜੀ ਹੈਗੀ ਆ ਉਹ ਵੀ ਬੇਸਿੱਟਾ ਰਹੀ ਹੈ। ਕੀ ਗੱਲਬਾਤ ਹੋਈ ਸੀ ਕੱਲ੍ਹ ਮੀਟਿੰਗ ਦੌਰਾਨ, ਸਾਡੇ ਨਾਲ ਭਾਜੀ ਨਾਲ ਮੌਜੂਦ ਹੈਗੇ ਨੇ। ਭਾਜੀ, ਕੀ ਗੱਲਬਾਤ ਹੋਈ ਕੱਲ੍ਹ ਜਦੋਂ ਕੱਲ੍ਹ ਸੱਤ ਘੰਟੇ ਦੇ ਤਕਰੀਬਨ ਕਰੀਬਨ ਤੁਹਾਡੀ ਮੀਟਿੰਗ ਹੋਈ ਹੈ ਮੰਤਰੀ ਸਾਹਿਬ ਨਾਲ?
ਬਿਲਕੁਲ ਜੀ, ਜਿਹੜੀ ਸੱਤ ਘੰਟੇ ਮੀਟਿੰਗ ਚੱਲੀ, ਮੀਟਿੰਗ ਦੇ ਵਿੱਚ ਸਿੱਟਾ ਕੋਈ ਨਹੀਂ ਨਿਕਲਿਆ। ਸਰਕਾਰ ਨੇ ਉੱਥੇ ਸਾਡੇ ਵਰਕਰਾਂ ਔਰ ਜਿਹੜੇ ਆਗੂ ਗਏ ਸੀ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਸਰਕਾਰ ਨੇ ਉਹਨਾਂ ਨੂੰ ਪ੍ਰੈਸ਼ਰਲਾਈਜ਼ ਕੀਤਾ। ਪ੍ਰੈਸ਼ਰਲਾਈਜ਼ ਕਰਕੇ ਕਹਿੰਦੇ ਇੱਥੇ ਲਿਖ ਕੇ ਦਿਓ, ਅਸੀਂ ਸਰਕਾਰ ਦੀ ਕਿਸੇ ਵੀ ਗੱਲ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੇਗੀ ਜਥੇਬੰਦੀ। ਜੇ ਸਰਕਾਰ ਦੀ ਗੱਲ ਦੇ ਵਿੱਚ ਜਥੇਬੰਦੀ ਦਖਲਅੰਦਾਜ਼ੀ ਨਾ ਕਰੇਗੀ, ਅਸੀਂ ਸਿਸਟਮ ਕਿੱਦਾਂ ਚੱਲੂਗਾ? ਇਹ ਸਰਕਾਰ ਜਿਹੜੀ ਮਰਜ਼ੀ ਆਪਣੀ ਮਨਮਰਜ਼ੀ ਮਰਜ਼ੀ ਕਰੇਗੀ, ਪਰ ਉਹਦਾ ਵਿਰੋਧ ਕਰਨ ਵਾਸਤੇ ਜਥੇਬੰਦੀਆਂ ਬਣੀਆਂ ਨੇ। ਸਰਕਾਰ ਜਿਹੜੀ ਕੋਈ ਗਲਤ ਫੈਸਲੇ ਲੈ ਕੇ ਆਉਂਦੀ, ਉਹਨੂੰ ਸਰਕਾਰ ਜਥੇਬੰਦੀਆਂ ਵਿਰੋਧ ਕਰਦੀਆਂ। ਪਰ ਕੱਲ੍ਹ ਜੋ ਕੁਝ ਹੋਇਆ ਸਾਡੇ ਆਗੂਆਂ ਦੇ ਨਾਲ, ਉਹ ਬਹੁਤ ਧੱਕੇਸ਼ਾਹੀ ਕਰਕੇ ਸਰਕਾਰ ਨੇ ਜ਼ਬਰਦਸਤੀ ਲਿਖਵਾਇਆ ਵੀ ਸਵੇਰੇ ਬੱਸਾਂ ਚਲਾਵਾਂਗੇ, ਪਰ ਸਾਡੇ ਵਰਕਰਾਂ ਦੇ ਵਿੱਚ ਰੋਸ ਸੀਗਾ, ਬੱਸਾਂ ਨਹੀਂ ਚਲਾਈਆਂ। ਅਸੀਂ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿੰਨੇ ਸਾਡੇ ਤੁਸੀਂ ਜਿੰਨੇ ਮੁਲਾਜ਼ਮ ਜੇਲ੍ਹਾਂ ਦੇ ਵਿੱਚ ਡੱਕੇ ਆ, ਬੰਦ ਕੀਤੇ ਆ, ਉਹ ਸਾਰੇ ਰਿਹਾ ਕੀਤੇ ਜਾਣ। ਜਿੰਨੇ ਤੁਸੀਂ ਟਰਮੀਨੇਟ ਕੀਤੇ ਜਾਂ ਜਿੰਨੇ ਤੁਸੀਂ ਸੇਵਾਵਾਂ ਖਤਮ ਕਰਕੇ ਕੀਤੀਆਂ ਵਾ, ਉਹ ਬੰਦੇ ਤੁਰੰਤ ਬਹਾਲ ਕੀਤੇ ਜਾਣ, ਬਹਾਲ ਕਰਕੇ ਉਹ ਡਿਊਟੀਆਂ ਤੇ ਲੈ ਜਾਣ। ਔਰ ਜਿਹੜਾ ਕਿਲੋਮੀਟਰ ਦਾ ਟੈਂਡਰ ਆ, ਇਹਨੂੰ ਘੱਟੋ ਘੱਟ ਅੱਗੇ ਕੀਤਾ ਜਾਵੇ, ਆਉਣ ਵਾਲੀ ਮੀਟਿੰਗ ਦੇ ਵਿੱਚ ਇਹਦੇ ਬਾਰੇ ਵਿਚਾਰਿਆ ਜਾਵੇ। ਪਰ ਸਰਕਾਰ ਨੇ ਉਹ ਫੈਸਲੇ ਤੇ ਕਿਸੇ ਤੇ ਵੀ ਗੱਲ ਨਹੀਂ ਕੀਤੀ ਔਰ ਆਪਣਾ ਹੀ ਤਾਨਾਸ਼ਾਹੀ ਰਵੱਈਆ ਰੱਖਿਆ ਸਰਕਾਰ ਨੇ।
ਫਿਰ ਆਖਰਕਾਰ ਜੇ ਉਹ ਤਾਨਾਸ਼ਾਹੀ ਰਵੱਈਆ ਸਰਕਾਰ ਦਾ ਰਿਹਾ ਤੇ ਤੁਹਾਡੀਆਂ ਜਥੇਬੰਦੀਆਂ ਜਾਂ ਮੁਲਾਜ਼ਮ ਜਿਹੜੇ ਉੱਥੇ ਗਏ ਸੀਗੇ, ਉਹਨਾਂ ਵੱਲੋਂ ਸਰਕਾਰ ਨੂੰ ਕੀ ਅਲਟੀਮੇਟਮ ਦਿੱਤਾ ਗਿਆ?
ਬਿਲਕੁਲ ਜੀ, ਉਹਨਾਂ ਨੇ ਸਰਕਾਰ ਸਾਡੇ ਵਰਕਰਾਂ ਆਗੂ ਸੀ ਜਿਹੜੇ ਸਾਡੇ ਜਥੇਬੰਦੀ ਦੇ ਆਗੂ ਸੀ, ਉਹਨਾਂ ਨੇ ਆ ਕੇ ਬਾਹਰ ਮੀਟਿੰਗ ਕਰਕੇ ਉਹਨਾਂ ਨੇ ਇਹ ਗੱਲ ਕਹੀ ਵੀ ਸਰਕਾਰ ਨੇ ਸਾਡੇ ਨਾਲ ਜ਼ਬਰਦਸਤੀ ਕੀਤੀ ਔਰ ਧੱਕਾ ਕੀਤਾ, ਅਸੀਂ ਬਿਲਕੁਲ ਵੀ ਹੜਤਾਲ ਨਹੀਂ ਖੋਲਾਂਗੇ ਜਿੰਨਾ ਚਿਰ ਇਹ ਸਾਡੀ ਮੰਗਾਂ ਦੇ ਉੱਤੇ ਟੱਲ ਨਹੀਂ ਰਹਿੰਦੀ ਸਰਕਾਰ।
ਅੱਛਾ, ਮੇਨ ਗੱਲ ਜਿਹੜੀ ਸੀਗੀ, ਚਲੋ ਟੈਂਡਰ ਤਾਂ ਜਿਹੜਾ ਅੱਗੇ ਤੁਸੀਂ ਕਰਾਉਣਾ ਉਹ ਉਹ ਤਾਂ ਚਲੋ ਹੋ ਜਦੋਂ ਹੋਣਾ ਹੋਵੇ ਹੋ ਹੀ ਜਾਏਗਾ, ਪਰ ਮੇਨ ਵੱਡੀ ਗੱਲ ਇਹ ਸੀ ਜਿਹੜੇ ਜਿਹਨਾਂ ਨੂੰ ਟਰਮੀਨੇਟ ਕੀਤਾ, ਜਿਹਨਾਂ ਨੂੰ ਸਸਪੈਂਡ ਕੀਤਾ ਜਾਂ ਜਿਹੜੇ ਤੁਹਾਡੇ ਆਗੂ ਹੈਗੇ ਨੇ, ਨੁਮਾਇੰਦੇ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹ ਵਾਲੀ ਗੱਲ ਕਿੱਥੇ ਤੱਕ ਸਿਰਾ ਪਹੁੰਚੀ ਹੈ?
ਬਿਲਕੁਲ ਜੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਕੱਲ੍ਹ ਸ਼ਾਮ ਤੱਕ ਤੁਹਾਡੇ ਦੁਪਹਿਰ ਤੱਕ ਆਗੂ ਜਿੰਨੇ ਆ ਉਹ ਰਿਹਾ ਕਰ ਦਾਂਗੇ, ਛੱਡ ਦੇਵਾਂਗੇ। ਅਸੀਂ ਕਿਹਾ ਵੀ ਜਦੋਂ ਸਾਡੇ ਆਗੂ ਰਿਹਾ ਕਰ ਦੋਗੇ ਔਰ ਜਿੰਨੇ ਬੰਦੇ ਸਾਡੇ ਸਸਪੈਂਡ ਆ, ਟਰਮੀਨੇਟ ਕੀਤੇ ਆ, ਉਹਨਾਂ ਨੂੰ ਡਿਊਟੀਆਂ ਤੇ ਲੈ ਲਓਗੇ ਤੇ ਅਸੀਂ ਉਦੋਂ ਬੱਸਾਂ ਚਲਾਵਾਂਗੇ।
ਕੀ ਲੱਗਦਾ ਅੱਜ ਦੁਪਹਿਰ ਤੱਕ ਕੋਈ ਹੱਲ ਨਿਕਲਣ ਦੀ ਉਮੀਦ ਹੈ?
ਮੇਰੇ ਹਿਸਾਬ ਨਾਲ ਤੇ ਜੋ ਸਰਕਾਰ ਦਾ ਰਵੱਈਆ ਮੁਸ਼ਕਲ ਆ, ਨਹੀਂ ਕੋਈ ਹੱਲ ਨਿਕਲਦਾ, ਕਿਉਂਕਿ ਹੁਣ ਜਥੇਬੰਦੀ ਆਪਣੀ ਮੀਟਿੰਗ ਕਰਨ ਲੱਗੀ ਸੂਬਾ ਕਮੇਟੀ, ਜੋ ਅਗਲਾ ਫੈਸਲਾ ਆਊਗਾ ਕੱਲ੍ਹ ਨੂੰ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਜਾਂ ਕੋਈ ਹੋਰ ਪ੍ਰੋਗਰਾਮ ਤਗੜਾ ਦੇਣਾ ਵਾ, ਕਿਉਂਕਿ ਕਿਸਾਨ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਸਾਡੇ ਨਾਲ ਆ, ਜੋ ਵੀ ਉਹਨਾਂ ਦਾ ਸਾਰੀਆਂ ਸਾਂਝੇ ਫੈਸਲਾ ਆਊਗਾ ਉਹਦੇ ਮੁਤਾਬਕ ਤੁਹਾਨੂੰ ਜ਼ਰੂਰ ਦੱਸਿਆ ਜਾਊਗਾ।
ਠੀਕ ਆ, ਤਾਂ ਬਿਲਕੁਲ ਇਸ ਵੇਲੇ ਜਿਹੜੀ ਗੱਲ ਸਰਕਾਰ ਵੱਲੋਂ ਕਹੀ ਜਾ ਰਹੀ ਸੀਗੀ, ਉਹ ਗੱਲ ਜਿਹੜੀ ਬੇਸਿੱਟਾ ਰਹੀ ਹੈ। ਮੀਟਿੰਗ ਜਿਹੜੀ ਕੱਲ ਸੱਤ ਘੰਟੇ ਚੱਲੀ, ਉਹ ਬੇਸਿੱਟਾ ਰਹੀ ਹੈ ਔਰ ਨਾਲ ਦੀ ਨਾਲ ਜਿਹੜੀਆਂ ਮੰਗਾਂ ਰੱਖੀਆਂ ਸੀਗੀਆਂ PUNBUS PRTC ਮੁਲਾਜ਼ਮਾਂ ਨੇ, ਉਹ ਵੀ ਮੰਗਾਂ ਹਜੇ ਤੱਕ ਪੂਰੀਆਂ ਨਹੀਂ ਕੀਤੀਆਂ ਗਈਆਂ। ਦੂਸਰੀ ਗੱਲ ਇਹ ਕਿ ਜਿਹੜੇ ਲੋਕਾਂ ਨੂੰ, ਜਿਹੜੇ ਮੁਲਾਜ਼ਮਾਂ ਨੂੰ ਟਰਮੀਨੇਟ ਕੀਤਾ ਗਿਆ ਸੀ ਜਾਂ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀਗਾ ਕੀਤਾ ਗਿਆ ਸੀਗਾ, ਉਹਨਾਂ ਨੂੰ ਵੀ ਬਹਾਲ ਕਰਨ ਦੀ ਮੰਗ ਰੱਖੀ ਗਈ ਸੀ, ਪਰ ਅੱਜ ਦੁਪਹਿਰ ਤੱਕ ਦਾ ਸਰਕਾਰ ਵੱਲੋਂ ਕਿਹਾ ਗਿਆ ਕਿ ਅੱਜ ਦੁਪਹਿਰ ਤੱਕ ਉਹ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਬਹਾਲ ਕਰ ਦਿੱਤਾ ਜਾਏਗਾ। ਪਰ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਸਰਕਾਰ ਕਿੱਥੋਂ ਤੱਕ ਆਪਣੀਆਂ ਗੱਲਾਂ ਤੇ ਪੂਰਾ ਉਤਰਦੀ ਹੈ ਤੇ ਕਦੋਂ ਤੱਕ ਇਹਨਾਂ ਨੇ ਜਿਹੜੇ ਮੁਲਾਜ਼ਮ ਜਿਹੜੇ ਟਰਮੀਨੇਟ ਜਾਂ ਸਸਪੈਂਡ ਕੀਤੇ ਸੀ ਉਹਨਾਂ ਨੂੰ ਬਹਾਲ ਕਰਦੀ ਹੈ। ਹਾਲਾਂਕਿ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਟੈਂਡਰ ਲਿਆਂਦੇ ਗਏ ਨੇ ਕਿਲੋਮੀਟਰ ਸਕੀਮ ਵਾਲੇ, ਉਹਨਾਂ ਨੂੰ ਉਹਨਾਂ ਦਾ ਸਮਾਂ ਗਾਂਹ ਵਧਾਇਆ ਜਾਵੇ, ਅਗਲੀ ਮੀਟਿੰਗ ਦੇ ਵਿੱਚ ਉਹਦੇ ਬਾਰੇ ਸੋਚ ਵਿਚਾਰ ਕੀਤੀ ਜਾਏਗੀ, ਪਰ ਹਜੇ ਤੱਕ ਉਸ ਗੱਲ ਤੇ ਵੀ ਪੂਰੀ ਤਰ੍ਹਾਂ ਨਾਲ ਸਰਕਾਰ ਨਹੀਂ ਉਤਰ ਰਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ PRTC ਤੇ PUNBUS ਦੀ ਹੜਤਾਲ ਚੱਲ ਰਹੀ ਹੈ, ਸਵਾਰੀਆਂ ਖੱਜਲ ਖਰਾਬ ਹੋ ਰਹੀਆਂ ਨੇ ਤੇ ਅੱਜ ਵੀ ਜਿਹੜੇ ਮੁਲਾਜ਼ਮ ਹੈਗੇ ਨੇ, ਚਾਹੇ ਉਹ ਰੋਡਵੇਜ਼ ਦੇ ਹੋਣ, ਚਾਹੇ ਉਹ PUNBUS ਦੇ, ਚਾਹੇ PRTC ਦੇ, ਅੱਜ ਵੀ ਹੜਤਾਲ ਤੇ ਬੈਠੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਕੱਲ Transport ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਨਾਲ ਕਾਫੀ ਲੰਬਾ ਸਮਾਂ ਮੀਟਿੰਗ ਚੱਲੀ ਹੈ ਔਰ ਮੀਟਿੰਗ ਜਿਹੜੀ ਹੈਗੀ ਆ ਉਹ ਵੀ ਬੇਸਿੱਟਾ ਰਹੀ ਹੈ। ਕੀ ਗੱਲਬਾਤ ਹੋਈ ਸੀ ਕੱਲ ਮੀਟਿੰਗ ਦੌਰਾਨ, ਸਾਡੇ ਨਾਲ ਭਾਜੀ ਨਾਲ ਮੌਜੂਦ ਹੈਗੇ ਨੇ। ਭਾਜੀ, ਕੀ ਗੱਲਬਾਤ ਹੋਈ ਕੱਲ ਜਦੋਂ ਕੱਲ ਸੱਤ ਘੰਟੇ ਦੇ ਕਰੀਬਨ ਕਰੀਬਨ ਤੁਹਾਡੀ ਮੀਟਿੰਗ ਹੋਈ ਹੈ ਮੰਤਰੀ ਸਾਹਿਬ ਨਾਲ?
ਬਿਲਕੁਲ ਜੀ, ਜਿਹੜੀ ਸੱਤ ਘੰਟੇ ਮੀਟਿੰਗ ਚੱਲੀ, ਮੀਟਿੰਗ ਦੇ ਵਿੱਚ ਸਿੱਟਾ ਕੋਈ ਨਹੀਂ ਨਿਕਲਿਆ। ਸਰਕਾਰ ਨੇ ਉੱਥੇ ਸਾਡੇ ਵਰਕਰਾਂ ਔਰ ਜਿਹੜੇ ਆਗੂ ਗਏ ਸੀ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਸਰਕਾਰ ਨੇ ਉਹਨਾਂ ਨੂੰ ਪ੍ਰੈਸ਼ਰਲਾਈਜ਼ ਕੀਤਾ। ਪ੍ਰੈਸ਼ਰਲਾਈਜ਼ ਕਰਕੇ ਕਹਿੰਦੇ ਇੱਥੇ ਲਿਖ ਕੇ ਦਿਓ, ਅਸੀਂ ਸਰਕਾਰ ਦੀ ਕਿਸੇ ਵੀ ਗੱਲ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੇਗੀ ਜਥੇਬੰਦੀ। ਜੇ ਸਰਕਾਰ ਦੀ ਗੱਲ ਦੇ ਵਿੱਚ ਜਥੇਬੰਦੀ ਦਖਲਅੰਦਾਜ਼ੀ ਨਾ ਕਰੇਗੀ, ਅਸੀਂ ਸਿਸਟਮ ਕਿੱਦਾਂ ਚੱਲੂਗਾ? ਇਹ ਸਰਕਾਰ ਜਿਹੜੀ ਮਰਜ਼ੀ ਆਪਣੀ ਮਨਮਰਜ਼ੀ ਮਰਜ਼ੀ ਕਰੇਗੀ, ਪਰ ਉਹਦਾ ਵਿਰੋਧ ਕਰਨ ਵਾਸਤੇ ਜਥੇਬੰਦੀਆਂ ਬਣੀਆਂ ਨੇ। ਸਰਕਾਰ ਜਿਹੜੀ ਕੋਈ ਗਲਤ ਫੈਸਲੇ ਲੈ ਕੇ ਆਉਂਦੀ, ਉਹਨੂੰ ਸਰਕਾਰ ਜਥੇਬੰਦੀਆਂ ਵਿਰੋਧ ਕਰਦੀਆਂ। ਪਰ ਕੱਲ ਜੋ ਕੁਝ ਹੋਇਆ ਸਾਡੇ ਆਗੂਆਂ ਦੇ ਨਾਲ, ਉਹ ਬਹੁਤ ਧੱਕੇਸ਼ਾਹੀ ਕਰਕੇ ਸਰਕਾਰ ਨੇ ਜ਼ਬਰਦਸਤੀ ਲਿਖਵਾਇਆ ਵੀ ਸਵੇਰੇ ਬੱਸਾਂ ਚਲਾਵਾਂਗੇ, ਪਰ ਸਾਡੇ ਵਰਕਰਾਂ ਦੇ ਵਿੱਚ ਰੋਸ ਸੀਗਾ, ਬੱਸਾਂ ਨਹੀਂ ਚਲਾਈਆਂ। ਅਸੀਂ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿੰਨੇ ਸਾਡੇ ਤੁਸੀਂ ਜਿੰਨੇ ਮੁਲਾਜ਼ਮ ਜੇਲ੍ਹਾਂ ਦੇ ਵਿੱਚ ਡੱਕੇ ਆ, ਬੰਦ ਕੀਤੇ ਆ, ਉਹ ਸਾਰੇ ਰਿਹਾ ਕੀਤੇ ਜਾਣ। ਜਿੰਨੇ ਤੁਸੀਂ ਟਰਮੀਨੇਟ ਕੀਤੇ ਜਾਂ ਜਿੰਨੇ ਤੁਸੀਂ ਸੇਵਾਵਾਂ ਖਤਮ ਕਰਕੇ ਕੀਤੀਆਂ ਵਾ, ਉਹ ਬੰਦੇ ਤੁਰੰਤ ਬਹਾਲ ਕੀਤੇ ਜਾਣ, ਬਹਾਲ ਕਰਕੇ ਉਹ ਡਿਊਟੀਆਂ ਤੇ ਲੈ ਜਾਣ। ਔਰ ਜਿਹੜਾ ਕਿਲੋਮੀਟਰ ਦਾ ਟੈਂਡਰ ਆ, ਇਹਨੂੰ ਘੱਟੋ ਘੱਟ ਅੱਗੇ ਕੀਤਾ ਜਾਵੇ, ਆਉਣ ਵਾਲੀ ਮੀਟਿੰਗ ਦੇ ਵਿੱਚ ਇਹਦੇ ਬਾਰੇ ਵਿਚਾਰਿਆ ਜਾਵੇ। ਪਰ ਸਰਕਾਰ ਨੇ ਉਹ ਫੈਸਲੇ ਤੇ ਕਿਸੇ ਤੇ ਵੀ ਗੱਲ ਨਹੀਂ ਕੀਤੀ ਔਰ ਆਪਣਾ ਹੀ ਤਾਨਾਸ਼ਾਹੀ ਰਵੱਈਆ ਰੱਖਿਆ ਸਰਕਾਰ ਨੇ।
ਫਿਰ ਆਖਰਕਾਰ ਜੇ ਉਹ ਤਾਨਾਸ਼ਾਹੀ ਰਵੱਈਆ ਸਰਕਾਰ ਦਾ ਰਿਹਾ ਤੇ ਤੁਹਾਡੀਆਂ ਜਥੇਬੰਦੀਆਂ ਜਾਂ ਮੁਲਾਜ਼ਮ ਜਿਹੜੇ ਉੱਥੇ ਗਏ ਸੀਗੇ, ਉਹਨਾਂ ਵੱਲੋਂ ਸਰਕਾਰ ਨੂੰ ਕੀ ਅਲਟੀਮੇਟਮ ਦਿੱਤਾ ਗਿਆ?
ਬਿਲਕੁਲ ਜੀ, ਉਹਨਾਂ ਨੇ ਸਰਕਾਰ ਸਾਡੇ ਵਰਕਰਾਂ ਆਗੂ ਹੀ ਜਿਹੜੇ ਸਾਡੇ ਜਥੇਬੰਦੀ ਦੇ ਆਗੂ ਸੀ, ਉਹਨਾਂ ਨੇ ਆ ਕੇ ਬਾਹਰ ਮੀਟਿੰਗ ਕਰਕੇ ਉਹਨਾਂ ਨੇ ਇਹ ਗੱਲ ਕਹੀ ਵੀ ਸਰਕਾਰ ਨੇ ਸਾਡੇ ਨਾਲ ਜ਼ਬਰਦਸਤੀ ਕੀਤੀ ਔਰ ਧੱਕਾ ਕੀਤਾ, ਅਸੀਂ ਬਿਲਕੁਲ ਵੀ ਹੜਤਾਲ ਨਹੀਂ ਖੋਲਾਂਗੇ ਜਿੰਨਾ ਚਿਰ ਇਹ ਸਾਡੀ ਮੰਗਾਂ ਦੇ ਉੱਤੇ ਟੱਲ ਨਹੀਂ ਰਹਿੰਦੀ ਸਰਕਾਰ।
ਅੱਛਾ, ਮੇਨ ਗੱਲ ਜਿਹੜੀ ਸੀਗੀ, ਚਲੋ ਟੈਂਡਰ ਤਾਂ ਜਿਹੜਾ ਅੱਗੇ ਤੁਸੀਂ ਕਰਾਉਣਾ ਉਹ ਉਹ ਤੇ ਚਲੋ ਹੋ- ਜਦੋਂ ਹੋਣਾ ਹੋਵੇ ਹੋ ਹੀ ਜਾਏਗਾ, ਪਰ ਮੇਨ ਵੱਡੀ ਗੱਲ ਇਹ ਸੀ ਜਿਹੜੇ ਜਿਹਨਾਂ ਨੂੰ ਟਰਮੀਨੇਟ ਕੀਤਾ, ਜਿਨ੍ਹਾਂ ਨੂੰ ਸਸਪੈਂਡ ਕੀਤਾ ਜਾਂ ਜਿਹੜੇ ਤੁਹਾਡੇ ਆਗੂ ਹੈਗੇ ਨੇ, ਨੁਮਾਇੰਦੇ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹ ਵਾਲੀ ਗੱਲ ਕਿੱਥੇ ਤੱਕ ਸਿਰਾ ਪਹੁੰਚੀ ਹੈ?
ਬਿਲਕੁਲ ਜੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਕੱਲ ਸ਼ਾਮ ਤੱਕ ਤੁਹਾਡੇ ਦੁਪਹਿਰ ਤੱਕ ਆਗੂ ਜਿੰਨੇ ਆ ਉਹ ਰਿਹਾ ਕਰ ਦਾਂਗੇ, ਛੱਡ ਦੇਵਾਂਗੇ। ਅਸੀਂ ਕਿਹਾ ਵੀ ਜਦੋਂ ਸਾਡੇ ਆਗੂ ਰਿਹਾ ਕਰ ਦੋਗੇ ਔਰ ਜਿੰਨੇ ਬੰਦੇ ਸਾਡੇ ਸਸਪੈਂਡ ਆ, ਟਰਮੀਨੇਟ ਕੀਤੇ ਆ, ਉਹਨਾਂ ਨੂੰ ਡਿਊਟੀਆਂ ਤੇ ਲੈ ਲੋਗੇ ਤੇ ਅਸੀਂ ਉਦੋਂ ਬੱਸਾਂ ਚਲਾਵਾਂਗੇ।
ਕੀ ਲੱਗਦਾ ਅੱਜ ਦੁਪਹਿਰ ਤੱਕ ਕੋਈ ਹੱਲ ਨਿਕਲਣ ਦੀ ਉਮੀਦ ਹੈ?
ਮੇਰੇ ਹਿਸਾਬ ਨਾਲ ਤੇ ਜੋ ਸਰਕਾਰ ਦਾ ਰਵੱਈਆ ਮੁਸ਼ਕਲ ਆ, ਨਹੀਂ ਕੋਈ ਹੱਲ ਨਿਕਲਦਾ, ਕਿਉਂਕਿ ਹੁਣ ਜਥੇਬੰਦੀ ਆਪਣੀ ਮੀਟਿੰਗ ਕਰਨ ਲੱਗੀ ਸੂਬਾ ਕਮੇਟੀ, ਜੋ ਅਗਲਾ ਫੈਸਲਾ ਆਊਗਾ ਕੱਲ ਨੂੰ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਜਾਂ ਕੋਈ ਹੋਰ ਪ੍ਰੋਗਰਾਮ ਤਗੜਾ ਦੇਣਾ ਵਾ, ਕਿਉਂਕਿ ਕਿਸਾਨ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਸਾਡੇ ਨਾਲ ਆ, ਜੋ ਵੀ ਉਹਨਾਂ ਦਾ ਸਾਰੀਆਂ ਸਾਂਝੇ ਫੈਸਲਾ ਆਊਗਾ ਉਹਦੇ ਮੁਤਾਬਕ ਤੁਹਾਨੂੰ ਜ਼ਰੂਰ ਦੱਸਿਆ ਜਾਊਗਾ।
ਠੀਕ ਆ, ਤਾਂ ਬਿਲਕੁਲ ਇਸ ਵੇਲੇ ਜਿਹੜੀ ਗੱਲ ਸਰਕਾਰ ਵੱਲੋਂ ਕਹੀ ਜਾ ਰਹੀ ਸੀਗੀ ਉਹ ਗੱਲ ਜਿਹੜੀ ਬੇਸਿੱਟਾ ਰਹੀ ਹੈ। ਮੀਟਿੰਗ ਜਿਹੜੀ ਕੱਲ ਸੱਤ ਘੰਟੇ ਚੱਲੀ ਉਹ ਬੇਸਿੱਟਾ ਰਹੀ ਹੈ, ਔਰ ਨਾਲ ਦੀ ਨਾਲ ਜਿਹੜੀਆਂ ਮੰਗਾਂ ਰੱਖੀਆਂ ਸੀਗੀਆਂ PUNBUS PRTC ਮੁਲਾਜ਼ਮਾਂ ਨੇ, ਉਹ ਵੀ ਮੰਗਾਂ ਹਜੇ ਤੱਕ ਪੂਰੀਆਂ ਨਹੀਂ ਕੀਤੀਆਂ ਗਈਆਂ। ਦੂਸਰੀ ਗੱਲ ਇਹ ਕਿ ਜਿਹੜੇ ਲੋਕਾਂ ਨੂੰ, ਜਿਹੜੇ ਮੁਲਾਜ਼ਮਾਂ ਨੂੰ ਟਰਮੀਨੇਟ ਕੀਤਾ ਗਿਆ ਸੀ ਜਾਂ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀ ਕੀਤਾ ਗਿਆ ਸੀਗਾ, ਉਹਨਾਂ ਨੂੰ ਵੀ ਬਹਾਲ ਕਰਨ ਦੀ ਮੰਗ ਰੱਖੀ ਗਈ ਸੀ, ਪਰ ਅੱਜ ਦੁਪਹਿਰ ਤੱਕ ਦਾ ਸਰਕਾਰ ਵੱਲੋਂ ਕਿਹਾ ਗਿਆ ਕਿ ਅੱਜ ਦੁਪਹਿਰ ਤੱਕ ਉਹ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਬਹਾਲ ਕਰ ਦਿੱਤਾ ਜਾਏਗਾ। ਪਰ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਸਰਕਾਰ ਕਿੱਥੋਂ ਤੱਕ ਆਪਣੀਆਂ ਗੱਲਾਂ ਤੇ ਪੂਰਾ ਉਤਰਦੀ ਹੈ ਤੇ ਕਦੋਂ ਤੱਕ ਇਹਨਾਂ ਦੇ ਜਿਹੜੇ ਮੁਲਾਜ਼ਮ ਜਿਹੜੇ ਟਰਮੀਨੇਟ ਜਾਂ ਸਸਪੈਂਡ ਕੀਤੇ ਸੀ ਉਹਨਾਂ ਨੂੰ ਬਹਾਲ ਕਰਦੀ ਹੈ। ਹਾਲਾਂਕਿ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਟੈਂਡਰ ਲਿਆਂਦੇ ਗਏ ਨੇ ਕਿਲੋਮੀਟਰ ਸਕੀਮ ਵਾਲੇ, ਉਹਨਾਂ ਨੂੰ ਉਹਨਾਂ ਦਾ ਸਮਾਂ ਗਾਂਹ ਵਧਾਇਆ ਜਾਵੇ, ਅਗਲੀ ਮੀਟਿੰਗ ਦੇ ਵਿੱਚ ਉਹਦੇ ਬਾਰੇ ਸੋਚ ਵਿਚਾਰ ਕੀਤੀ ਜਾਏਗੀ, ਪਰ ਹਜੇ ਤੱਕ ਉਸ ਗੱਲ ਤੇ ਵੀ ਪੂਰੀ ਤਰ੍ਹਾਂ ਨਾਲ ਸਰਕਾਰ ਨਹੀਂ ਉਤਰ ਰਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, ਜਲੰਧਰ।